ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪਿੰਡ ਚਨਾਰਥਲ ਕਲਾਂ ਨੇੜਿਓਂ ਲੰਘ ਰਹੀ ਸਰਹੰਦ ਭਾਖੜਾ ਨਹਿਰ ਵਿੱਚ ਪਾੜ ਪੈ ਜਾਣ ਕਾਰਨ ਇਲਾਕੇ ਦੇ ਪਿੰਡਾਂ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਚਨਾਰਥਲ ਕਲਾਂ ਦੇ ਪੁਲ ਤੇ ਪਾਣੀ ਦੇ ਤੇਜ਼ ਵਹਾਅ ਕਾਰਨ ਭਾਖੜਾ ਨਹਿਰ ਵਿੱਚ ਪਾੜ ਪੈਣ ਨਾਲ ਸੜਕ ਅੱਧੇ ਤੋਂ ਵੱਧ ਨਹਿਰ ਵਿੱਚ ਜਾ ਡਿੱਗੀ ਏ। ਪਿੰਡ ਦੇ ਨਿਵਾਸੀਆਂ ਨੇ ਦੱਸਿਆ ਕਿ ਇਸ ਸੰਬੰਧੀ ਪ੍ਰਸ਼ਾਸਨ ਤੇ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਜਾਣੂ ਕਰਵਾਇਆ ਜਾ ਚੁੱਕਾ ਹੈ। ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਅੱਜ ਇਸ ਥਾਂ ਦਾ ਦੌਰਾ ਕੀਤਾ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਸਰਕਾਰ ਹੋਵੇਗੀ।
ਜੀ, ਪਿਛਲੇ 1 ਸਾਲ ਤੋਂ ਬਰਸਾਤਾਂ ਦੇ ਦਿਨਾਂ ਤੋਂ ਇਹ ਨਹਿਰ ਟੁੱਟ ਗਈ ਸੀ। ਪ੍ਰਸ਼ਾਸਨ ਨੂੰ ਬਾਰ-ਬਾਰ ਫੋਨ ਕਰੇ, ਪ੍ਰਸ਼ਾਸਨ ਆਏ ਨਹੀਂ ਹੈਗੇ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਚਨਾਰਥਲ ਵਾਲਾ ਪਾਸਾ, ਟੌਹੜਾ ਵਾਸੀਆਂ ਨੇ ਪਰਲਾ ਪਾਸਾ, ਕਿਉਂਕਿ ਉਹ ਜਿਹੜੀ ਕੰਧ ਆ, ਸੜਕ ਬਿਲਕੁਲ ਨਹਿਰ ਦੇ ਵਿੱਚ ਦੋ ਵਾਰੀ ਗਿਰ ਚੁੱਕੀ ਆ। ਉਹ ਇਹ ਇੰਨਾ ਖਤਰਨਾਕ, ਅੱਜ ਜਿਹੜਾ ਇਹ ਤੁਸੀਂ ਮੰਜ਼ਰ ਦੇਖ ਰਹੇ ਹੋ, ਸੜਕ ਖੋਖਲੀ ਹੋ ਗਈ ਹੇਠੋਂ, ਉਹਦੇ ਉੱਪਰ ਭਾਰੀ ਵਾਹਨ ਲੰਘਦੇ ਨੇ। ਰਾਤ ਬਰਾਤ ਪਤਾ ਵੀ ਨਹੀਂ ਲੱਗਣਾ ਕੌਣ ਇਹਦੇ ਵਿੱਚ ਰੁੜ ਗਿਆ। ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰੋ। ਪਿੰਡ ਦੇ ਵਿੱਚ ਸਹਿਮ।